ਵਿੱਚ ਵੀ ਆਪਣੀਆਂ ਹਾਜ਼ਰੀਆਂ ਲਗਵਾਈਆਂ ਜਾਂਦੀਆਂ ਨੇ ਤੇ ਜਿਵੇਂ ਮੈਂ ਜ਼ਿਕਰ ਕੀਤਾ ਕਿ ਦੇਸ਼ ਵਿਦੇਸ਼ ਤੋਂ ਸਖਤ ਆਉਂਦੀਆਂ ਨੇ ਅਜਿਹੇ ਦੇ ਵਿੱਚ ਨੌਨ 1 ਦੀ ਗੱਲ ਕੀਤੀ ਜਾਵੇ ਤਾਂ ਪ੍ਰਦੀਪ ਸਿੰਘ ਪ੍ਰਿੰਸ ਜੋ ਕਿ ਬਾਣੀ ਕਹਿ ਸਕਦੇ ਆ ਕਿ ਬਾਣਾ ਪਾਇਆ ਹੋਇਆ ਹੈ ਸਿਰ ਦੇ ਉੱਪਰ ਸੋਹਣੀ ਦਸਤਾਰ ਸਜੀ ਹੋਈ ਹੈ ਦੁਮਾਲਾ ਸਜਾਇਆ ਹੋਇਆ ਹੈ ਤਾਂ ਪਿਛਲੇ ਸਾਲ ਹੀ ਜਿਹੜਾ ਸੀ ਕੈਨੇਡਾ ਦੇ ਵਿੱਚ ਇਹਨਾਂ ਨੂੰ ਪੀਅਰ ਮਿਲੀ ਸੀ ਗੁਰਦਾਸਪੁਰ ਦੇ ਨਾਲ ਇਹ ਨੌਨ 1 ਸੰਬੰਧ ਰੱਖਣ ਵਾਲੇ ਨੇ ਪਰ ਦੂਜੇ ਪਾਸੇ ਜ਼ਿਕਰ ਕੀਤਾ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਸ਼ਰਾਰਤੀ ਲੋਕਾਂ ਦੇ ਵੱਲੋਂ ਪ੍ਰਦੀਪ ਸਿੰਘ ਪ੍ਰਿੰਸ ਦੇ ਉੱਪਰ ਹਮਲਾਵਰ ਹੋ ਕੇ ਉਹਨਾਂ ਦਾ ਦੁਮਾਲਾ ਲਾਇਆ ਜਾਂਦਾ ਹੈ ਫਿਰ ਤੀਜੇ ਤਿੱਖੇ ਤੇਜ਼ ਧਾਰ ਹਥਿਆਰਾਂ ਦੇ ਨਾਲ ਉਹਨਾਂ ਨੂੰ ਪਰਵਾਰ ਕੀਤਾ ਜਾਂਦਾ ਹੈ ਇੱਕ ਤਰ੍ਹਾਂ ਦੇ ਨਾਲ ਬਹੁਤ ਮੰਤ ਭਾਗੀ ਘਟਨਾ ਕਹੀ ਜਾ ਸਕਦੀ ਹੈ ਔਰ ਦੂਜੇ ਪਾਸੇ ਜੜੀਆਂ ਇਨਸਾਫ ਪਸੰਦ ਲੋਕ ਨੇ ਜਾਂ ਸ਼ਖਸੀਅਤਾਂ ਨੇ ਉਹਨਾਂ ਦੇ ਵੱਲੋਂ ਵੀ ਜਿਹੜੀ ਇਸ ਘਟਨਾ ਦੀ ਨਖੇਦੀ ਕੀਤੀ ਜਾ ਰਹੀ ਹੈ ਇਸੇ ਘਟਨਾ ਦੇ ਉੱਪਰ ਤਮਾਮ ਸਵਾਲ ਉੱਠ ਜਾਂਦੇ ਨੇ ਕਿ ਪ੍ਰਸ਼ਾਸਨ ਦੀਆਂ ਜ਼ਿੰਮੇਵਾਰੀਆਂ ਕੀ ਬਣਦੀਆਂ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਖਾਲਸੇ ਦੇ ਦਿਨਾਂ ਨੂੰ ਮੁਖਾਤਬ ਹੋ ਕੇ ਕਿਸ ਤਰ੍ਹਾਂ ਦੀਆਂ ਹਦਾਇਤਾਂ ਸਿੱਖ ਸੰਗਤਾਂ ਦੇ ਲਈ ਜਾਰੀ ਕੀਤੀਆਂ ਜਾਂਦੀਆਂ ਨੇ ਜਾਂ ਜਿਹੜੇ ਲੋਕ ਹਰ ਸਾਲ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਆਉਂਦੇ ਨੇ ਜਿਹੜੇ ਸ਼ੋਰ ਸ਼ਰਾਬਾ ਕਰਦੇ ਨੇ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਮਰਵਾਏ ਜਾਂਦੇ ਨੇ ਟਰੈਕਟਰਾਂ ਦੇ ਉੱਪਰ ਵੱਡੇ ਹਾਰਨ ਨਗਾ ਕੇ ਜਾਂ ਵੱਡੇ ਸਪੀਕਰ ਲਾ ਕੇ ਸ਼ੋਰ ਸ਼ਰਾਬਾ ਉਹਨਾਂ ਉਹਨਾਂ ਲੋਕਾਂ ਨੂੰ ਨਕੇਲ ਕਿਸ ਤਰ੍ਹਾਂ ਪੈ ਸਕੇ ਤਾਂ ਇਸ ਪੂਰੀ ਘਟਨਾ ਕਰਮ ਦੇ ਉੱਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਭਾਈ ਮਨਜੀਤ ਸਿੰਘ ਪੂਰਾ ਕੋਨਾ ਸਾਡੇ ਨਾਲ ਜੁੜੇ ਨੇ ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਯਤਨ ਵੀ ਕਰਦੇ ਆ ਔਰ ਜਿਹੜੇ ਸਿੱਖ ਸੰਗਤਾਂ ਦੇ ਜਾਂ ਆਵਾਮ ਦੇ ਸਵਾਲ ਨੇ ਉਹ ਵੀ ਰੱਖਣ ਦਾ ਯਤਨ ਕਰਦੇ ਆ ਤਾਂ ਸਾਡੇ ਨਾਲ ਭਾਈ ਮਨਜੀਤ ਸਿੰਘ ਪੂਰਾ ਕੋਨਾ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਲੈਣੇ ਆ ਸਰ ਸਤਿ ਸ੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਐਸਜੀਪੀ ਐਸਜੀਪੀਸੀ ਮੈਂਬਰ ਸਰਦਾਰ ਮਨਜੀਤ ਸਿੰਘ ਪੂਰਾਕੋਣਾ ਬੋਲ ਰਿਹਾ ਜੀ ਭਾਈ ਮਨਜੀਤ ਸਿੰਘ ਜੀ ਜਿਹੜੀ ਘਟਨਾ ਕਰਮਾ ਹੋਲੇ ਮਹੱਲੇ ਤੇ ਦਰਮਿਆਨ ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਹੋਇਆ ਹੈ ਕਿਵੇਂ ਦੇਖਦੇ ਹੋ ਜੀ ਸਭ ਤੋਂ ਪਹਿਲਾਂ ਬਹੁਤ ਦੁਖਦਾਈਕ ਘਟਨਾ ਵਾਪਰੀ ਹੈ ਵੇਖੋ ਮੇਰਾ ਸਮਝਦਾ ਹੈ ਕਿ ਜਿੰਨੀ ਉਹਦੀ ਨਿੰਦਿਆ ਕੀਤੀ ਜਾਵੇ ਨਖੇਦੀ ਕੀਤੀ ਜਾਵੇ ਉਨੀ ਥੋੜੀ ਹੈ ਔਰ ਖਾਲਸੇ ਦੀ ਪਵਿੱਤਰ ਧਰਤੀ ਤੇ ਇੱਕ ਖਾਲਸਾ 25 26 ਸਾਲ ਦਾ ਉਹ ਲੜਬਾਜਾਂ ਨੂੰ ਇਹ ਗੱਲ ਕਹਿੰਦਾ ਸੀ ਕਿ ਤੂੰ ਇੱਥੇ ਢੀਏ ਨਾ ਲਾਓ ਕੋਈ ਵਿਆਹ ਨਹੀਂ ਆਏ ਆਪਾਂ ਕੋਈ ਜਸ਼ਨ ਮਨਾਉਣ ਨਹੀਂ ਆਏ ਇੱਥੇ ਆਪਾਂ ਆਪਾਂ ਖਾਲਸੇ ਦੀ ਧਰਤੀ ਦੇ ਖਾਸ ਸੱਜਣ ਆਏ ਆਂ ਤੇ ਬੁਲਤਾਂ ਦੇ ਪਟਾਕੇ ਨਾ ਪਵਾਓ ਔਰ ਮੌਬ ਨੇ ਉਹਦੀ ਗੱਲ ਨਹੀਂ ਸਮਝੀ ਕੈਨੇਡਾ ਦਾ ਉਹ ਪੀਆਰ ਸੀ ਨੌਜਵਾਨ ਬਾਣੇ ਵਿੱਚ ਔਰ ਉਹ ਲੋਕ ਜਿਹੜੇ ਹੁਲੜਬਾਜ਼ ਜਿਹੜੇ ਲੋਕ ਲੋਕ ਮੈਨਾਂ ਸਮਝਦੇ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਹਾਲਾਤ ਖਰਾਬ ਕੀਤੇ ਹੋਇਆ ਜਿਹੜੇ ਵਟਸਐਪ ਦੇ ਸ਼ੇਅਰ ਨੇ ਜਿਹੜੇ ਗਲਤ ਗੱਲਾਂ ਕਰਦੇ ਆ ਔਰ ਜਿਹੜੇ ਗੁਰੂ ਦੀ ਵਿਚਾਰਧਾਰਾ ਨੂੰ ਨਹੀਂ ਸਮਝਦੇ ਜਿਹੜੇ ਨੰਦਪੁਰ ਸਾਹਿਬ ਦੇ ਵਾਸੀ ਨਹੀਂ ਹੈਗੇ ਲੇਕਿਨ ਉਹਨਾਂ ਨੂੰ ਜਾਣਦੇ ਜਰੂਰ ਨੇ ਲੰਗਰ ਛਕਣ ਵਾਸਤੇ ਇਹੋ ਜਿਹੇ ਲੋਕ ਆ ਇੱਥੇ ਆ ਕੇ ਹੁੱਲਰ ਬਾਜੀ ਕਰਦੇ ਆ ਔਰ ਉੱਥੇ ਆਣ ਕੇ ਗੁਰੂ ਦੀ ਮਰਜ਼ਾਦਾ ਦੇ ਖਿਲਾਫ ਗੱਲਾਂ ਕਰਦੇ ਆ ਔਰ ਮੈਂ ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਦੀ ਕਰਦਾ ਔਰ ਮੈਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇਹ ਕਹਿਣਾ ਚਾਹਣਾ ਔਰ ਸਰਕਾਰ ਨੂੰ ਵੀ ਕਹਿਣਾ ਚਾਹਣਾ ਕਿ ਹਰ ਇਹ ਮੇਲੇ ਦੇ ਵਿੱਚ ਵੱਡੇ ਪ੍ਰਬੰਧ ਕਰਿਆ ਕਰੇ ਔਰ ਇਹ ਜਿਹੜੇ ਹੁਲੜ ਬਾਜਾ ਨੂੰ ਪਿੱਛੇ ਰੋਕਿਆ ਜਾਵੇ ਜਿਹੜੇ ਡੀਜੇ ਲਾ ਕੇ ਆਉਂਦੇ ਆ ਜਿਹੜੇ ਜਿਹੜੇ ਟਰੈਕਟਰ ਟਰੈਕਟਰਾਂ ਦੇ ਉੱਤੇ ਜਿਹੜੇ ਆਪਣੇ ਲਾ ਕੇ ਡੀਜੇ ਆਉਂਦੇ ਆ ਗੰਦੇ ਗਾਣੇ ਬੋਲਦੇ ਅ ਜਿੱਥੇ ਗੁਰੂ ਦੇ ਗਾਣੇ ਬੋਲਣੇ ਸੀ ਗੁਰੂ ਦੇ ਸ਼ਬਦ ਬੋਲਣੇ ਸੀ ਉਹ ਨਹੀਂ ਬੋਲਦੇ ਤੇ ਉੱਥੇ ਗੰਦੇ ਗਾਣੇ ਲਾ ਕੇ ਤੇ ਹੁਲੜ ਬਾਜ ਕਈ ਪਿੰਡਾਂ ਵਿੱਚੋਂ ਲੈ ਕੇ ਟਰੈਕਟਰ ਔਰ ਨਾਲੇ ਉਹ ਮौज-ਮਸਤੀ ਕਰਨ ਵਾਸਤੇ ਜਿਹੜੇ ਇਧਰ ਆਉਂਦੇ ਆ ਉਹ ਲੋਕ ਉਹਨਾਂ ਨੇ ਲੋਕਾਂ ਨੇ ਕੀਦਾ ਸਾਡਾ ਗਵਾਤਾ ਆ ਸੋ ਮੈਂ ਇਹ ਗੱਲ ਦੀ ਬਹੁਤ ਵੱਡੀ ਨਿਖੇਧੀ ਕਰਦਾ ਭਾਈ ਮਨਜੀਤ ਸਿੰਘ ਜੀ ਇਹਦੇ ਵਿੱਚ ਵੱਡਾ ਸਵਾਲ ਹੈ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਲੋਕਾਂ ਦੇ ਵੱਲੋਂ ਉਸ ਸਿੰਘ ਦਾ ਦੁਮਾਲਾ ਉਤਾਰਿਆ ਜਾਂਦਾ ਫਿਰ ਬੁਰੀ ਤਰੀਕੇ ਦੇ ਨਾਲ ਕੁੱਟਿਆ ਜਾਂਦਾ ਇਸ ਗੱਲ ਤੋਂ ਭਾਵਨਾ ਕੀ ਦੇਖੀ ਜਾਵੇ ਕਿ ਜਿਹੜੇ ਲੋਕ ਉੱਥੇ ਨੇੜੇ ਤੇ ਦੇਖ ਰਹੇ ਹੁੰਦੇ ਆ ਕੋਈ ਵੀ ਜਿਹੜਾ ਮਦਦ ਦੇ ਵਿੱਚ ਨਹੀਂ ਆਉਂਦਾ ਅਸੀਂ ਮੰਨਦੇ ਆ ਕਿ ਉਹ ਸ਼ਰਾਰਤੀ ਲੋਕ ਹੋ ਸਕਦੇ ਨੇ ਪਰ ਜਿਹੜੇ ਲੋਕ ਉੱਥੇ ਨਮਸਕਾਰ ਕਰਨ ਵਾਸਤੇ ਗਏ ਹੈਗੇ ਨੇ ਤਾਂ ਉਹਨਾਂ ਲੋਕਾਂ ਦੀ ਜਿਹੜੇ ਨੇੜੇ ਉੱਥੇ ਮੂਕ ਦਰਸ਼ਕ ਬਣ ਕੇ ਇਸ ਘਟਨਾ ਕਰਮ ਨੂੰ ਦੇਖ ਰਹੇ ਨੇ ਤਾਂ ਉਹਨਾਂ ਦੀ ਭੂਮਿਕਾ ਕੀ ਹੋਣੀ ਚਾਹੀਦੀ ਸੀ ਇਹਦੇ 'ਚ ਉਹਨਾਂ ਨੂੰ ਛਡਾਉਣਾ ਚਾਹੀਦਾ ਸੀ ਸਿੱਖ ਤਾਂ ਕਿਸੇ ਤੇ ਵਾਰ ਹੁੰਦਾ ਉਹ ਤੋਂ ਨੂੰ ਵੀ ਛਡਾਉਂਦਾ ਔਰ ਭਾਵੇਂ ਕਿਸੇ ਦੂਸਰੇ ਧਰਮ ਦੇ ਵੀ ਹੋਵੇ ਔਰ ਗੁਰੂ ਤੇਗ ਬਹਾਦਰ ਸਾਹਿਬ ਨੇ ਛੀਦੀ ਦਿੱਤੀ ਸੀ ਜਾ ਕੇ ਚਾਂਦਨੀ ਚੌਕ 'ਵਜਹ ਹਿੰਦੂ ਧਰਮ ਦੀ ਰੱਖਿਆ ਵਾਸਤੇ ਔਰ ਇਸੇ ਤਰ੍ਹਾਂ ਹੋਰ ਵੀ ਜਿੱਥੇ ਜ਼ੁਲਮ ਹੁੰਦਾ ਸੀ ਉੱਥੇ ਸਿੱਖ ਤਾਂ ਡਟਦਾ ਸੀ ਮੈਂ ਸਮਝਦਾ ਸਿੱਖ ਨੌਜਵਾਨ ਤੇ ਖਾਸ ਕਰਕੇ ਲੋਕ ਜਿਹੜੇ ਉਹ ਸਿੱਖੀ ਦੀ ਵਿਚਾਰਧਾਰਾ ਤੋਂ ਕੋਰੇ ਹੋ ਗਏ ਉਹ ਡੀਜੀਮ ਅਗਰ ਲਾਗੇ ਉਹ WhatsApp ਆ ਕਲਾਕਲਾ ਲਾਈਵ ਹੋ ਗਏ ਉਹਨਾਂ ਦੀ ਗੰਦੀ ਵਿਚਾਰਧਾਰਾ ਦੇ ਮਗਰੋਂ ਲਾਗੇ ਲੋਕ ਚਾਹੀਦਾ ਤਾਂ ਸੀ ਉਹ ਨੌਜਵਾਨ ਨੂੰ ਬਚਾਉਂਦੇ ਉਹ ਤਮਾਸ਼ਗੀਰ ਬਣ ਕੇ ਵੇਂਦੇ ਰਹੇ ਔਰ ਉਹਨਾਂ ਲੋਕਾਂ ਨੂੰ ਮੈਂ ਸਮਝਦਾ ਫਟਕਾਰ ਪਾਉਣੀ ਚਾਹੀਦੀ ਆ ਜਿਹੜੇ ਲੋਕ ਜੀ ਫਰਸ਼ ਰੋਣਾ ਚਾਹੀਦਾ ਸੀ ਰੋਣਾ ਚਾਹੀਦਾ ਸੀ ਬਿਲਕੁਲ ਜੀ ਇਹਦੇ ਵਿੱਚ ਹੋਰ ਦੇਖੀਏ ਤਾਂ ਜਿਸ ਤਰੀਕੇ ਦੇ ਨਾਲ ਹਰ ਸਾਲ ਹੋਲੇ ਮਹੱਲੇ ਦੇ ਦਿਨ ਆਉਂਦੇ ਆ ਤਾਂ ਕੋਈ ਨਾ ਕੋਈ ਇਸ ਤਰ੍ਹਾਂ ਦੀ ਛੋਟੀ ਜਾਂ ਵੱਡੀ ਘਟਨਾ ਹਰ ਸਾਲ ਵਾਪਰਦੀ ਹੈ ਤਾਂ ਕਿਤੇ ਲੱਗਦਾ ਨਹੀਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੋਲੇ ਮਹੱਲੇ ਦੇ ਨਦੇ ਮੱਦੇ ਨਜ਼ਰ ਇਸ ਤਰ੍ਹਾਂ ਦੀ ਗਾਈਡ ਲਾਈਨਸ ਜਾਂ ਹਦਾਇਤਾਂ ਜਾਰੀ ਕਰਨੀਆਂ ਚਾਹੀਦੀਆਂ ਤਾਂ ਜੋ ਜਿਹੜੇ ਲੋਕ ਇੱਥੇ ਪਵਣ ਧਰਤੀ ਤੇ ਆਉਂਦੇ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਨਾ ਦੇ ਸਕਣ ਬੇਨਤੀ ਇਹ ਆ ਕਿ ਸ਼੍ਰੋਮਣੀ ਕਮੇਟੀ ਜਿੰਨੇ ਪ੍ਰਬੰਧ ਕਰ ਸਕਦੀ ਆ ਕਰਦੀ ਆ ਸਾਡੇ ਕੋਲ ਸਾਧਨ ਜਿਹੜੇ ਆ ਉਹ ਸੀਮਤ ਨੇ ਜੀ ਜਿਹੜੇ ਸਰਕਾਰਾਂ ਨੇ ਉਹਨਾਂ ਦੀ ਡਿਊਟੀ ਵੱਡੀ ਬੰਦੀ ਐਡਮਿਨਿਸਟ੍ਰੇਸ਼ਨ ਉਹਨਾਂ ਕੋਲੇ ਆ ਅਸੀਂ ਤਾਂ ਸੇਵਾ ਸੰਭਾਲ ਵਾਲੇ ਆ ਲੰਗਰ ਛਕਾਉਣ ਵਾਲੇ ਔਰ ਆਈ ਸੰਗਤ ਦੀ ਸੇਵਾ ਕਰਨ ਵਾਲੇ ਜੋੜੇ ਝਾੜਨ ਵਾਲੇ ਉਹਨਾਂ ਦੇ ਰਹਿਣ ਲਈ ਪ੍ਰਬੰਧ ਕਰਨ ਵਾਸਤੇ ਵਾਲੇ ਲੋਕ ਆ ਔਰ ਸਾਡੇ ਕੋਲੇ ਫੋਰਸ ਨਹੀਂ ਹੈਗੀ ਸਾਡੇ ਕੋਲ ਕੋਈ ਫੋਰਸ ਨਹੀਂ ਹੈਗੀ ਜਿਹਦੇ ਅਸੀਂ ਲਾ ਕੇ ਤੇ ਇਹੋ ਜੇ ਲੋਕਾਂ ਨੂੰ ਰੋਕੀਏ ਔਰੇ ਲੱਖਾਂ ਲੋਕਾਂ ਦਾ ਟੱਠ ਠੇ ਜਿਹਦਾ ਆਉਂਦੇ ਆ ਲੋਕ ਹਰ ਆਈਂਦਾ ਹੈ ਸੰਗਤ ਦਾ ਬਈ ਨਹੀਂ ਆਦਾ ਵੀ ਸਾਰੀ ਸੰਗਤ ਇੱਥੇ ਮਾੜੀ ਆਉਂਦੀ ਆ ਬਹੁਤ ਸੰਗਤ ਐਸੀ ਆ ਜਿਹੜੇ ਦੇਸ਼ ਵਿਦੇਸ਼ ਤੋਂ ਸਰਦਾ ਤੇ ਸਰਕਾਰ ਭੇਡ ਕਰਨ ਵਾਸਤੇ ਇੱਥੇ ਆਉਂਦੀ ਆ ਔਰ ਉਹਨਾਂ ਨੂੰ ਸਾਇਰਨ ਜੀਆ ਵੀ ਅਸੀਂ ਕਹਣਾ ਹੁੰਦਾ ਉਹਨਾਂ ਦੇ ਲੰਗਰਾਂ ਦੇ ਪ੍ਰਬੰਧ ਵੀ ਕਰਨੇ ਹੁੰਦੇ ਆ ਭਾਵੇਂ ਰੈਸ਼ ਦਾ ਸਾਡੇ ਇੰਨਾ ਪ੍ਰਬੰਧ ਨਹੀਂ ਹੁੰਦਾ ਰੈਸ਼ ਉੱਥੇ ਚਾਹੀਦੇ ਲੱਖਾਂ ਕਮਰੇ ਸਾਡੇ ਕੋਲੇ ਵੱਧ ਤੋਂ ਵੱਧ ਕਿੰਨੇ ਕਮਰੇ ਹੋਣਗੇ 2000 ਕਮਰਾ ਹੋਊਗਾ ਸੋ ਕਈ ਲੋਕ ਛੜਨੇ ਇਸ ਕਰਕੇ ਵੀ ਨਾਰਾਜ਼ ਹੁੰਦੇ ਆ ਵੀ ਸਾਨੂੰ ਕਮਰਾ ਨਹੀਂ ਦਿੰਦੇ ਸੋ ਸਾਡੀ ਕੀ ਵਸਦੀ ਨਹੀਂ ਕੀ ਗੱਲ ਕਿਉਂਕਿ ਸਾਲ ਬਾਹਰ ਹੀ ਲੋੜ ਹੁੰਦੀ ਐ ਇਨੇ ਕਮਰਿਆਂ ਦੀ ਅੱਗੋ ਪਿੱਛੋ ਜਿੰਨੀ ਸੰਗਤ ਜਾਂਦੀ ਉਹਨਾਂ ਨੂੰ ਕਮਰੇ ਮਿਲ ਜਾਂਦੇ ਆ ਸੋ ਇਸ ਕਰਕੇ ਸਾਡੇ ਕੋਲੇ ਕੋਈ ਭਾਈ ਸਾਹਿਬ ਫੋਰਸ ਨਹੀਂ ਹੈਗੀ ਸਾਡੇ ਕੋਲੇ ਅਸੀਂ ਤਾਂ ਹਵਾਰ ਰਹੀਂ ਟੀਵੀ ਰਹੀਂ ਤੁਹਾਡੇ ਮਾਧਿਅਮ ਰਹੀਂ ਇਹੋ ਕਹਿ ਸਕਦੇ ਆ ਨਾ ਕਿ ਵੀਰੋ ਜਿਹੜੇ ਇਹ ਡੀਜੇ ਵਾਲੇ ਲੋਕ ਨੇ ਜਾਂ ਜਿਹੜੇ ਲੜਬਾਜ ਨੇ ਉਹ ਇਸ ਮੇਲੇ ਤੇ ਨਾ ਆਉਣ ਉਹ ਜਿਹੜਾ ਨੂੰ ਪਤਾ ਨਹੀਂ ਜਾ ਕਿ ਉੱਥੇ ਜਾ ਕੇ ਅਸੀਂ ਤਾਂ ਨਸਤਮਸਤ ਹੋਣਾ ਗੁਰੂ ਨੂੰ ਸਮਰਪਿਤ ਹੋਣਾ ਸੋ ਇਹ ਨਹੀਂ ਕੀ ਗੱਲ ਕਈ ਜਰਾ ਮਨ ਜਾਣ ਤ ਸਭ ਬਾਤ ਪਤਾ ਵੀ ਤੇ ਜਿਹੜਾ ਸਾਰਿਆਂ ਨੂੰ ਤਾਂ ਜੀ ਜੀ ਪਰ ਲੇਕਨ ਕਈ ਵਾਰ ਕਈ ਲੋਕ ਸ਼੍ਰੋਮਣੀ ਕਮੇਟੀ ਦੁਆਰਾ ਕੱਢੇ ਜਾਂਦੇ ਆ ਜੀ ਜੀ ਮਰਜੀਤ ਸਿੰਘ ਜੀ ਇਹਦੇ ਵਿੱਚ ਹੋਰ ਸਵਾਲ ਵੀ ਉਠਾਏ ਜਾ ਰਹੇ ਨੇ ਲੋਕਾਂ ਦੇ ਵੱਲੋਂ ਜਾਂ ਜਿਹੜੀਆਂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਨੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਦੋਂ ਇਹ ਘਟਨਾ ਵਾਪਰ ਰਹੀ ਸੀ ਇੱਕ ਤਰ੍ਹਾਂ ਦੇ ਨਾਲ ਗੁੰਡਾ ਬਿਰਤੀ ਦੇ ਲੋਕਾਂ ਦੇ ਵੱਲੋਂ ਇਸ ਤਰ੍ਹਾਂ ਦੀ ਮੰਦਭਾਗੀ ਘਟਨਾ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ ਤਾਂ ਫਿਰ ਪ੍ਰਸ਼ਾਸਨ ਦੀਆਂ ਜ਼ਿੰਮੇਵਾਰੀਆਂ ਬੰਦੀਆਂ ਸੀ ਉਸ ਵਕਤ ਪ੍ਰਸ਼ਾਸਨ ਉੱਤੇ ਤਾਇਨਾਤ ਕਿਉਂ ਨਹੀਂ ਸੀ? ਹਾਜ਼ਰ ਕਿਉਂ ਨਹੀਂ ਸੀ ਇਸ ਇਸ ਘਟਨਾ ਦੇ ਵਿੱਚ ਇਨਵੋਲਵ ਕਿਉਂ ਨਹੀਂ ਹੋਏ? ਮੈਂ ਇਹੋ ਹੀ ਬੇਨਤੀ ਕਰਨੀ ਚਾਹੁੰਦਾ ਹੈ ਕਿ ਵੇਖੋ ਪ੍ਰਸ਼ਾਸਨ ਦਾ ਇਹ ਫਰਜ਼ ਬੰਦਾ ਸੀ ਬੜੀ ਵੱਡੀ ਫੋਰਸ ਹੁੰਦੀ ਉੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਪੁਲਿਸ ਹੁੰਦੀ ਆ ਔਰ ਉਹਦਾ ਪ੍ਰਬੰਧ ਹੁੰਦਾ ਹੈ। ਇਹ ਨਹੀਂ ਬੰਦਾ ਕਿ ਮੈਂ ਮਾਰਾ ਹੀ ਕਰਦੇ ਆ ਪ੍ਰਬੰਧ ਨਹੀਂ ਬਹੁਤ ਚੰਗਾ ਪ੍ਰਬੰਧ ਵੀ ਇੱਥੇ ਕਰਦੇ ਆ। ਚੰਗੇ ਅਫਸਰ ਵੀ ਹੈਗੇ ਆ। ਲੇਕਿਨ ਕਈ ਵਾਰ ਥੱਲੇ ਵਾਲਾ ਜਿਹੜਾ ਹੈਗਾ ਵੀਰ ਜਿਹੜਾ ਮੌਕੇ ਤੇ ਡਿਊਟੀ ਕਰ ਰਿਹਾ ਉਹ ਕਟਾਈ ਕਰ ਜਾਂਦਾ ਉਹ ਕਈਰਾ ਸ਼ਰੋਮੀ ਕਮੇਟੀ ਦੇ ਵੀ ਜੀ ਕਰ ਜਾਂਦੇ ਆ ਔਰ ਕਈਰਾ ਐਡਮਿਨਿਸਟ੍ਰੇਸ਼ਨਾਂ ਚ ਵੀ ਕਰ ਜਾਂਦੇ ਆ ਕਈਰਾ ਹੋਰ ਪਾਰਟੀਆਂ ਚ ਵੀ ਕਰ ਜਾਂਦੇ ਆ ਸੋ ਉਹਦੇ ਵਾਸਤੇ ਮੈਂ ਸੰਵਿਧਾਨ ਹੈ ਕਿ ਏਡੀ ਵੱਡੀ ਜਦੋਂ ਭੀੜ ਹੁੰਦੀ ਆ ਉਦੋਂ ਸਾਨੂੰ ਜਾਰੀ ਵੱਡੀ ਫੋਰਸ ਜਿਹੜੀ ਆ ਉਹ ਟਾਇਲਟ ਕਰਨੀ ਚਾਹੀਦੀ ਜੀ ਜਿਹੜੇ ਲੋਕ ਦੋਸ਼ੀ ਨੇ ਉਹਨਾਂ ਦੇ ਵਿਰੁੱਧ ਹੁਣ ਕਾਰਵਾਈ ਕਿਸ ਤਰੀਕੇ ਦੀ ਕੀਤੀ ਜਾ ਰਹੀ ਹੈ ਪਰਵਾਰ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਹੈ ਕਿ ਜਦੋਂ ਤੱਕ ਜਿਹੜੇ ਦੋਸ਼ੀ ਨੇ ਪੁਲਿਸ ਦੀ ਹਿਰਾਸਤ ਦੇ ਵਿੱਚ ਨਹੀਂ ਆਉਂਦੇ ਸਜ਼ਾਵਾਂ ਨਹੀਂ ਦਿੱਤੀਆਂ ਜਾਂਦੀਆਂ ਉਦੋਂ ਤੱਕ ਅਸੀਂ ਆਪਣੇ ਬੱਚੇ ਦਾ ਸੰਸਕਾਰ ਨਹੀਂ ਕਰਾਂਗੇ ਹੋਰ ਵਿਚਾਰੇ ਕੀ ਕਹਿ ਸਕਦੇ ਆ ਕੀ ਕਹਿ ਸਕਦੇ ਮੈਂ ਜੀ ਇਹ ਆਪਣੇ ਨਾਲ ਵਾਪਸ ਹੀ ਹੋ ਕੇ ਡੰਨੇ ਆਪਾਂ ਵੀ ਕੀ ਕਰਾਂਗੇ ਇਹੋ ਹੀ ਕਵਾਂਗੇ ਮੈਂ ਸਭੀ ਤਾਂ ਕਿੰਨਾ ਦੁਖੀ ਹਿਰਦਾ ਉਹਨਾਂ ਦਾ ਸਾਡਾ ਕਿੰਨਾ ਦੁਖੀ ਆ ਖਰੂਨਾਂ ਦਾ ਕਿੰਨਾ ਕਿ ਦੁਹੀ ਉਹਨਾਂ ਉਹਨਾਂ ਦਾ ਜਿਹੜਾ ਚਾਨਣ ਸੀ ਉਹਨਾਂ ਦੇ ਰੌਸ਼ਨੀ ਹੀ ਅੱਖਾਂ ਦੀ ਉਹ ਜਾਂਦੀ ਰਹੀ ਉਹਨਾਂ ਦਾ ਜਿਹੜਾ ਆਉਣ ਵਾਲਾ ਭਵਿੱਖ ਸੀ ਔਰ ਜਿਹੜੀ ਉਹਨਾਂ ਨੇ ਡਗੋਰੀ ਬਣਨੀ ਸੀ ਉਹਨਾਂ ਦੀ ਆਪਣੇ ਮਾਪਿਆਂ ਦੀ ਔਰ ਬਾਹਰ ਦਾ ਪਿਆਰ ਸੀ ਬਾਹਰ ਦਾ ਪਿਆਰ ਸੀ ਉਹ ਉਹ ਵਿਚਾਰੇ ਰੋਣ ਕਰ ਰੋਣ ਤੇ ਹੋਰ ਕੀ ਕਰਨਗੇ ਉਹ ਬਿਲਕੁਲ ਹੋਰ ਕੀ ਕਰਨਗੇ ਕੀ ਚਾਰਾ ਉਹਨਾਂ ਕੋਲ ਹੈ ਬਿਲਕੁਲ ਤਾਂ ਵਰਪਾਈ ਸਾਹਿਬ ਜੀ ਤਾਂ ਓਕੇ ਪੀਐਨ ਮੀਡੀਆ ਦੇ ਨਾਲ ਜੁੜੇ ਹੋ ਮੈਂ ਰਜਿੰਦਰ ਸਿੰਘ ਸਬਰਾਇਸ ਵੇਲੇ ਦੀ ਵੱਡੀ ਅਤੇ ਦੁਖਦਾਇਕ ਖਬਰ ਤੁਹਾਡੇ ਨਾਲ ਸਾਂਝੀ ਕਰਨ ਵਾਸਤੇ ਜਾ ਰਿਹਾ ਤਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਸਮਾਜ ਦੇ ਅੰਦਰ ਦੁਖਦਾਇਕ ਘਟਨਾਵਾਂ ਵਾਪਰਦੀਆਂ ਨੇ ਤਾਂ ਜਿਹੜੀਆਂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਨੇ ਜਾਂ ਇਨਸਾਫ ਪਸੰਦ ਲੋਕ ਨੇ ਉਹਨਾਂ ਦੇ ਮਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਵੱਡੀ ਚਿੰਤਾ ਪੈਦਾ ਹੁੰਦੀ ਹੈ ਤਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਹੋਲੇ ਮਹੱਲੇ ਦੇ ਦਿਨਾਂ ਦੇ ਵਿੱਚ ਵੱਡੀ ਤعداد ਦੇ ਵਿੱਚ ਸਿੱਖ ਸੰਗਤਾਂ ਦੀ ਗੱਲ ਕੀਤੀ ਜਾਵੇ ਤਾਂ ਦੇਸ਼ ਵਿਦੇਸ਼ ਤੋਂ ਖਾਲਸੇ ਦੇ ਦਿਨਾਂ ਦੇ ਵਿੱਚ ਸ਼ਮੂਲੀਅਤ ਕੀਤੀ ਜਾਂਦੀ ਹੈ ਔਰ ਜਿਹੜੇ ਨਿਹੰਗ ਸਿੰਘਾਂ ਦੇ ਵੱਲੋਂ ਗਤਕਾ ਬਾਜੀ ਨੇਜਾਬਾਦੀ ਤਾਂ ਜਿਹੜੇ ਹੋਰ तमाम ਕੌਤਕ ਦਿਖਾਏ ਜਾਂਦੇ ਨੇ ਜ਼ੋਰ ਦਿਖਾਏ ਜਾਂਦੇ ਨੇ ਉਹਨਾਂ ਦੇ ਵਿੱਚ ਵੀ ਆਪਣੀਆਂ ਹਾਜ਼ਰੀਆਂ ਲਗਵਾਈਆਂ ਜਾਂਦੀਆਂ ਨੇ ਤੇ ਜਿਵੇਂ ਮੈਂ ਜ਼ਿਕਰ ਕੀਤਾ ਕਿ ਦੇਸ਼ ਵਿਦੇਸ਼ ਤੋਂ ਸੰਗਤ ਆਉਂਦੀਆਂ ਨੇ ਅਜਿਹੇ ਦੇ ਵਿੱਚ ਨੌਂਦਵਨ ਦੀ ਗੱਲ ਕੀਤੀ ਜਾਵੇ ਤਾਂ ਪ੍ਰਦੀਪ ਸਿੰਘ ਪ੍ਰਿੰਸ ਜੋ ਕਿ ਬਾਣੀ ਕਹਿ ਸਕਦੇ ਆ ਕਿ ਆ ਬਾਣਾ ਪਾਇਆ ਹੋਇਆ ਏ ਸਿਰ ਦੇ ਉੱਪਰ ਸੋਹਣੀ ਦਸਤਾਰ ਸਜੀ ਹੋਈ ਆ ਦੁਮਾਲਾ ਸਜਾਇਆ ਹੋਇਆ ਏ ਤਾਂ ਪਿਛਲੇ ਸਾਲ ਹੀ ਜਿਹੜਾ ਸੀ ਕੈਨੇਡਾ ਦੇ ਵਿੱਚ ਇਹਨਾਂ ਨੂੰ ਪੀਅਰ ਮਿਲੀ ਸੀ ਗੁਰਦਾਸਪੁਰ ਦੇ ਨਾਲ ਇਹ ਨਾਉਨ ਵਨ ਸੰਬੰਧ ਰੱਖਣ ਵਾਲੇ ਨੇ ਪਰ ਦੂਜੇ ਪਾਸੇ ਜ਼ਿਕਰ ਕੀਤਾ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਸ਼ਰਾਰਤੀ ਲੋਕਾਂ ਦੇ ਵੱਲੋਂ ਪ੍ਰਦੀਪ ਸਿੰਘ ਪ੍ਰਿੰਸ ਦੇ ਉੱਪਰ ਹਮਲਾਵਰ ਹੋ ਕੇ ਉਹਨਾਂ ਦਾ ਦੁਮਾਲਾ ਲਾਇਆ ਜਾਂਦਾ ਫਿਰ ਤੀਜੇ ਤਿੱਖੇ ਤੇਜ਼ ਧਾਰ ਹਥਿਆਰਾਂ ਦੇ ਨਾਲ ਉਹਨਾਂ ਨੂੰ ਪਰਵਾਰ ਕੀਤਾ ਜਾਂਦਾ ਹੈ ਇਕ ਤਰ੍ਹਾਂ ਦੇ ਨਾਲ ਬਹੁਤ ਮੰਤ ਭਾਗੀ ਘਟਨਾ ਕਹੀ ਜਾ ਸਕਦੀ ਹੈ ਔਰ ਦੂਜੇ ਪਾਸੇ ਜੜੀਆਂ ਇਨਸਾਫ ਪਸੰਦ ਲੋਕ ਨੇ ਜਾਂ ਸ਼ਖਸੀਅਤਾਂ ਨੇ ਉਹਨਾਂ ਦੇ ਵੱਲੋਂ ਵੀ ਜਿਹੜੀ ਇਸ ਘਟਨਾ ਦੀ ਨਖੇਦੀ ਕੀਤੀ ਜਾ ਰਹੀ ਹੈ ਇਸੇ ਘਟਨਾ ਦੇ ਉੱਪਰ ਤਮਾਮ ਸਵਾਲ ਉੱਠ ਜਾਂਦੇ ਨੇ ਕਿ ਪ੍ਰਸ਼ਾਸਨ ਦੀਆਂ ਜ਼ਿੰਮੇਵਾਰੀਆਂ ਕੀ ਬਣਦੀਆਂ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਖਾਲਸੇ ਦੇ ਦਿਨਾਂ ਨੂੰ ਮੁਖਾਤਬ ਹੋ ਕੇ ਕਿਸ ਤਰ੍ਹਾਂ ਦੀਆਂ ਹਦਾਇਤਾਂ ਸਿੱਖ ਸੰਗਤਾਂ ਦੇ ਲਈ ਜਾਰੀ ਕੀਤੀਆਂ ਜਾਂਦੀਆਂ ਨੇ ਜਾਂ ਜਿਹੜੇ ਲੋਕ ਹਰ ਸਾਲ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਆਉਂਦੇ ਨੇ ਜਿਹੜੇ ਸ਼ੋਰ ਸ਼ਰਾਬਾ ਕਰਦੇ ਨੇ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਮਰਵਾਏ ਜਾਂਦੇ ਨੇ ਟਰੈਕਟਰਾਂ ਦੇ ਉੱਪਰ ਉਹ ਵੱਡੇ ਹਾਰਨ ਲਗਾ ਕੇ ਜਾਂ ਵੱਡੇ ਸਪੀਕਰ ਲਾ ਕੇ ਸ਼ੋਰ ਸ਼ਰਾਬਾ ਕੀਤਾ ਜਾਂਦਾ ਹੈ ਉਹਨਾਂ ਉਹਨਾਂ ਲੋਕਾਂ ਨੂੰ ਨਕੇਲ ਕਿਸ ਤਰ੍ਹਾਂ ਪੈ ਸਕੇ ਤਾਂ ਇਸ ਪੂਰੀ ਘਟਨਾਕਰਮ ਦੇ ਉੱਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਭਾਈ ਮਨਜੀਤ ਸਿੰਘ ਪੂਰਾ ਕੋਨਾ ਸਾਡੇ ਨਾਲ ਜੁੜੇ ਨੇ ਉਹ ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਯਤਨ ਵੀ ਕਰਦੇ ਆ ਔਰ ਜਿਹੜੇ ਸਿੱਖ ਸੰਗਤਾਂ ਦੇ ਜਾਂ ਆਵਾਮ ਦੇ ਸਵਾਲ ਨੇ ਉਹ ਵੀ ਰੱਖਣ ਦਾ ਯਤਨ ਕਰਦੇ ਆ ਤਾਂ ਸਾਡੇ ਨਾਲ ਭਾਈ ਮਨਜੀਤ ਸਿੰਘ ਪੂਰਾ ਕੋਨਾ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਲੈਣੇ ਆ ਸਰ ਸਤਿ ਸ੍ਰੀ ਅਕਾਲ ਜੀ ਸੱਚੀ ਗੱਲ ਜੀ ਐਸਜੀਪੀ ਐਸਜੀਪੀਸੀ ਮੈਂਬਰ ਸਰਦਾਰ ਮਨਜੀਤ ਸਿੰਘ ਪੂਰਾ ਕੋਨਾ ਬੋਲ ਰਿਹਾ ਜੀ ਭਾਈ ਮਨਜੀਤ ਸਿੰਘ ਜੀ ਜਿਹੜੀ ਘਟਨਾ ਕਰਮਾ ਹੋਲੇ ਮਹੱਲੇ ਤੇ ਦਰਮਿਆਨ ਜਿਹੜਾ ਆਨੰਦਪੁਰ ਸਾਹਿਬ ਦੇ ਵਿੱਚ ਹੋਇਆ ਹੈ ਕਿਵੇਂ ਦੇਖਦੇ ਹੋ ਜੀ ਸਭ ਤੋਂ ਪਹਿਲਾਂ ਬਹੁਤ ਦੁਖਦਾਈਕ ਘਟਨਾ ਵਾਪਰੀ ਹੈ ਵੇਖੋ ਮੈਂ ਸਮਝਦਾ ਆ ਕਿ ਜਿੰਨੀ ਉਹਦੀ ਨਿੰਦਿਆ ਕੀਤੀ ਜਾਵੇ ਨਿਖੇਧੀ ਕੀਤੀ ਜਾਵੇ ਉਨੀ ਥੋੜੀ ਹੈ ਔਰ ਖਾਲਸੇ ਦੀ ਪਵਿੱਤਰ ਧਰਤੀ ਤੇ ਇੱਕ ਖਾਲਸਾ 25 26 ਸਾਲ ਦਾ ਉਹ ਲੜਬਾਜਾਂ ਨੂੰ ਇਹ ਗੱਲ ਕਹਿੰਦਾ ਸੀ ਕਿ ਤੂੰ ਇੱਥੇ ਡੀਜ ਨਾ ਲਾਓ ਕੋਈ ਵਿਆਹ ਨਹੀਂ ਆਏ ਆਪਾਂ ਕੋਈ ਜਸ਼ਨ ਮਨਾਉਣ ਨਹੀਂ ਆਏ ਇੱਥੇ ਆਪਾਂ ਆਪਾਂ ਖਾਲਸੇ ਦੀ ਧਰਤੀ ਤੇ ਖਾਸ ਸੱਜਣ ਆਏ ਆਂ ਤੇ ਬੁਲਤਾਂ ਦੇ ਪਟਾਕੇ ਨਾ ਪਵਾਓ ਔਰ ਮੌਬ ਨੇ ਉਹਦੀ ਗੱਲ ਨਹੀਂ ਸਮਝੀ ਕੈਨੇਡਾ ਦਾ ਉਹ ਪੀਆਰਸੀ ਨੌਜਵਾਨ ਬਾਣੇ ਵਿੱਚ ਔਰ ਉਹ ਲੋਕ ਜਿਹੜੇ ਹੁਲੜਬਾਜ਼ ਜਿਹੜੇ ਲੋਕ ਲੋਕ ਮੈਨਾਂ ਸਮਝਦੇ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਹਾਲਾਤ ਖਰਾਬ ਕੀਤੇ ਹੋਇਆ ਜਿਹੜੇ WhatsApp ਦੇ ਸ਼ੇਅਰ ਨੇ ਜਿਹੜੇ ਗਲਤ ਗੱਲਾਂ ਕਰਦੇ ਆ ਔਰ ਜਿਹੜੇ ਗੁਰੂ ਦੀ ਵਿਚਾਰਧਾਰਾ ਨੂੰ ਨਹੀਂ ਸਮਝਦੇ ਜਿਹੜੇ ਨੰਦਪੁਰ ਸਾਹਿਬ ਦੇ ਵਾਸੀ ਨਹੀਂ ਹੈਗੇ ਲੇਕਿਨ ਉਹਦਰ ਨੂੰ ਜਾਣਦੇ ਜ਼ਰੂਰ ਨੇ ਲੰਗਰ ਛਕਣ ਵਾਸਤੇ ਇਹੋ ਜਿਹੇ ਲੋਕ ਆ ਝਾਂਕ ਹੁੱਲੜ ਬਾਜੀ ਕਰਦੇ ਆ ਔਰ ਉੱਥੇ ਆਣ ਕੇ ਗੁਰੂ ਦੀ ਮਰਜ਼ਾਦਾ ਦੇ ਖਿਲਾਫ ਗੱਲਾਂ ਕਰਦੇ ਆ ਔਰ ਮੈਂ ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਦੀ ਕਰਦਾ ਔਰ ਮੈਂ ਸ਼ਰੋਮਨੀ ਗੁਰਦਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇਹ ਕਹਿਣਾ ਚਾਹੁੰਦਾ ਔਰ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਹਰ ਇਹ ਮੇਲੇ ਦੇ ਵਿੱਚ ਵੱਡੇ ਪ੍ਰਬੰਧ ਕਰਿਆ ਕਰੇ ਔਰ ਇਹ ਜਿਹੜੇ ਹੁਲੜ ਬਾਜਾਂ ਨੂੰ ਪਿੱਛੇ ਰੋਕਿਆ ਜਾਵੇ ਜਿਹੜੇ ਡੀਜੇ ਲਾ ਕੇ ਆਉਂਦੇ ਆ ਜਿਹੜੇ ਜਿਹੜੇ ਟਰੈਕਟਰ ਟਰੈਕਟਰਾਂ ਦੇ ਉੱਤੇ ਜਿਹੜੇ ਆਪਣੇ ਲਾ ਕੇ ਡੀਜੇ ਆਉਂਦੇ ਆ ਗੰਦੇ ਗਾਣੇ ਬੋਲਦੇ ਅ ਜਿੱਥੇ ਗੁਰੂ ਦੇ ਗਾਣੇ ਬੋਲਣੇ ਸੀ ਗੁਰੂ ਦੇ ਸ਼ਬਦ ਬੋਲਣੇ ਸੀ ਉਹ ਨਹੀਂ ਬੋਲਦੇ ਤੇ ਉੱਥੇ ਗੰਦੇ ਗਾਣੇ ਲਾ ਕੇ ਤੇ ਹੁਲੜ ਬਾਜ ਕਈ ਪਿੰਡਾਂ ਵਿੱਚੋਂ ਲੈ ਕੇ ਟਰੈਕਟਰ ਔਰ ਨਾਲੇ ਉਹ ਮौज-ਮਸਤੀ ਕਰਨ ਵਾਸਤੇ ਜਿਹੜੇ ਦਰ ਆਉਂਦੇ ਆ ਉਹ ਲੋਕ ਉਹਨਾਂ ਨੇ ਲੋਕਾਂ ਨੇ ਕਿ ਹੀਰਾ ਸਾਡਾ ਗਵਾਤਾ ਆ ਤੋ ਮੈਂ ਇਹ ਗਲਤੀ ਬਹੁਤ ਵੱਡੀ ਨਿਖਿਤੀ ਕਰਦਾ ਭਾਈ ਮਨਜੀਤ ਸਿੰਘ ਜੀ ਇਹਦੇ ਵਿੱਚ ਵੱਡਾ ਸਵਾਲ ਹੈ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਲੋਕਾਂ ਦੇ ਵੱਲੋਂ ਉਸ ਸਿੰਘ ਦਾ ਦੁਮਾਲਾ ਉਤਾਰਿਆ ਜਾਂਦਾ ਫਿਰ ਬੁਰੀ ਤਰੀਕੇ ਦੇ ਨਾਲ ਕੁੱਟਿਆ ਜਾਂਦਾ ਹੈ ਇਸ ਗੱਲ ਤੋਂ ਭਾਵਨਾ ਕੀ ਦੇਖੀ ਜਾਵੇ ਕਿ ਜਿਹੜੇ ਲੋਕ ਉੱਥੇ ਨੇੜੇ ਤੇ ਦੇਖ ਰਹੇ ਹੁੰਦੇ ਆ ਕੋਈ ਵੀ ਜਿਹੜਾ ਮਦਦ ਦੇ ਵਿੱਚ ਨਹੀਂ ਆਉਂਦਾ ਅਸੀਂ ਮੰਨਦੇ ਆ ਕਿ ਉਹ ਸ਼ਰਾਰਤੀ ਲੋਕ ਹੋ ਸਕਦੇ ਨੇ ਪਰ ਜਿਹੜੇ ਲੋਕ ਉੱਥੇ ਨਮਸਕਾਰ ਕਰਨ ਵਾਸਤੇ ਗਏ ਹੈਗੇ ਨੇ ਤਾਂ ਉਹਨਾਂ ਲੋਕਾਂ ਦੀ ਜਿਹੜੇ ਨੇੜੇ ਉੱਥੇ ਮੂਕ ਦਰਸ਼ਕ ਬਣ ਕੇ ਇਸ ਘਟਨਾ ਕਰਮ ਨੂੰ ਦੇਖ ਰਹੇ ਨੇ ਤਾਂ ਉਹਨਾਂ ਦੀ ਭੂਮਿਕਾ ਕੀ ਹੋਣੀ ਚਾਹੀਦੀ ਸੀ ਇਹ ਤੇ ਚ ਉਹਨਾਂ ਨੂੰ ਛਡਾਉਣਾ ਚਾਹੀਦਾ ਸੀ ਸਿੱਖ ਤਾਂ ਕਿਹ ਤੇ ਵਾਰ ਹੁੰਦਾ ਉਹ ਤੋਂ ਨੂੰ ਵੀ ਛਡਾਉਂਦੇ ਸੀ ਜਾ ਕੇ ਚੰਨਣੀ ਚੌਂਕ 'ਚ ਹਿੰਦੂ ਧਰਮ ਦੀ ਰੱਖਿਆ ਵਾਸਤੇ ਔਰ ਇਸੇ ਤਰ੍ਹਾਂ ਹੋਰ ਵੀ ਜਿੱਥੇ ਜ਼ੁਲਮ ਹੁੰਦਾ ਸੀ ਉੱਥੇ ਸਿੱਖ ਤਾਂ ਡਟਦਾ ਸੀ ਮੈਂ ਸਮਝਦਾ ਸਿੱਖ ਨੌਜਵਾਨ ਤੇ ਖਾਸ ਕਰਕੇ ਲੋਕ ਜਿਹੜੇ ਉਹ ਸਿੱਖੀ ਦੀ ਵਿਚਾਰਧਾਰਾ ਤੋਂ ਕੋਰੇ ਹੋ ਗਏ ਉਹ ਡੀ ਜੀ ਅਮਗਰ ਲਾਗੇ ਉਹ WhatsApp 'ਆ ਮਗਰ ਲੱਗੇ ਉਹ ਆ ਜਿਹੜੇ Facebook 'ਾਂ ਝੂਠੇ ਜਿਹਦੇ ਤੇ ਦਾਅਵੇ ਲੋਕ ਕਰਦੇ ਛੇਰ ਬੰਦਿਆ ਕੱਲਾ ਕੱਲਾ ਲਾਈਵ ਹੋ ਕੇ ਉਹਨਾਂ ਦੀ ਗੰਦੀ ਵਿਚਾਰ ਧਾਰਾ ਤੇ ਮਗਰੋਂ ਲੱਗੇ ਲੋਕ ਚਾਹੀਦਾ ਤਾਂ ਸੀ ਉਹ ਨੌਜਵਾਨ ਨੂੰ ਬਚਾਉਂਦੇ ਉਹ ਤਮਾਸ਼ਗੀਰ ਬਣ ਕੇ ਵੇਂਦੇ ਰਹਿ ਔਰ ਉਹਨਾਂ ਲੋਕਾਂ ਨੂੰ ਮੈਂ ਸਮਝਦਾ ਫਟਕਾਰ ਪਾਉਣੀ ਚਾਹੀਦੀ ਆ ਜਿਹੜੇ ਲੋਕਾਂ ਨੇ ਮਤਲਬ ਉਹਨੂੰ ਛੜਾਇਆ ਵੀ ਨਹੀਂ ਕਾ ਕੋ ਸਿੱਖਣਾ ਜੀ ਫਖਰ ਹੋਣਾ ਚਾਹੀਦਾ ਸੀ ਫਖਰ ਹੋਣਾ ਚਾਹੀਦਾ ਸੀ ਬਿਲਕੁਲ ਜੀ ਇਹਦੇ ਵਿੱਚ ਹੋਰ ਦੇਖੀਏ ਤਾਂ ਜਿਸ ਤਰੀਕੇ ਦੇ ਨਾਲ ਹਰ ਸਾਲ ਹੋਲੇ ਮਹੱਲੇ ਦੇ ਦਿਨ ਆਉਂਦੇ ਆ ਤਾਂ ਕੋਈ ਨਾ ਕੋਈ ਇਸ ਤਰ੍ਹਾਂ ਦੀ ਛੋਟੀ ਜਾਂ ਵੱਡੀ ਘਟਨਾ ਹਰ ਸਾਲ ਵਾਪਰਦੀ ਹੈ ਤਾਂ ਕਿਤੇ ਲੱਗਦਾ ਨਹੀਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੋਲੇ ਮਹੱਲੇ ਦੇ ਨਦੇ ਮੱਦੇ ਨਜ਼ਰ ਇਸ ਤਰ੍ਹਾਂ ਦੀ ਗਾਈਡ ਲਾਈਨਸ ਜਾਂ ਹਦਾਇਤਾਂ ਜਾਰੀ ਕਰਨੀਆਂ ਚਾਹੀਦੀਆਂ ਤਾਂ ਜੋ ਜਿਹੜੇ ਲੋਕ ਇੱਥੇ ਪਵਣ ਧਰਤੀ ਤੇ ਆਉਂਦੇ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਨਾ ਦੇ ਸਕਣ ਬੇਨਤੀ ਇਹ ਆ ਕਿ ਸ਼੍ਰੋਮਣੀ ਕਮੇਟੀ ਜਿੰਨੇ ਪ੍ਰਬੰਧ ਕਰ ਸਕਦੀ ਆ ਕਰਦੀ ਆ ਸਾਡੇ ਕੋਲ ਸਾਧਨ ਜਿਹੜੇ ਆ ਉਹ ਸੀਮਤ ਨੇ ਜੀ ਜਿਹੜੇ ਸਰਕਾਰਾਂ ਨੇ ਉਹਨਾਂ ਦੀ ਡਿਊਟੀ ਵੱਡੀ ਬੰਦ ਦੀ ਐਡਮਿਨਿਸਟ੍ਰੇਸ਼ਨ ਉਹਨਾਂ ਕੋਲੇ ਆ ਅਸੀਂ ਤਾਂ ਸੇਵਾ ਸੰਭਾਲ ਵਾਲੇ ਆ ਲੰਗਰ ਛਕਾਉਣ ਵਾਲੇ ਔਰ ਆਈ ਸੰਗਤ ਦੀ ਸੇਵਾ ਕਰਨ ਵਾਲੇ ਜੋੜੇ ਝਾੜਨ ਵਾਲੇ ਉਹਨਾਂ ਦੇ ਰਹਿਣ ਲਈ ਪ੍ਰਬੰਧ ਕਰਨ ਵਾਸਤੇ ਵਾਲੇ ਲੋਕ ਆ ਔਰ ਸਾਡੇ ਕੋਲੇ ਫੋਰਸ ਨਹੀਂ ਹੈਗੀ ਸਾਡੇ ਕੋਲ ਕੋਈ ਫੋਰਸ ਨਹੀਂ ਹੈਗੀ ਜਿਹਦੇ ਅਸੀਂ ਲਾ ਕੇ ਤੇ ਇਹੋ ਜੇ ਲੋਕਾਂ ਨੂੰ ਰੋਕੀਏ ਔਰ ਲੱਖਾਂ ਲੋਕਾਂ ਦਾ ਟਾਕਟ